ਗੁਰੂ ਕਲਗੀਧਰ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਝੋਲੀ 'ਚ ਪਾਉਣ ਵਾਸਤੇ ਮਹਾਰਾਜ ਨੇ ਕੀ ਕੀ ਦਿੱਤਾ ਸਾਨੂੰ ਸਾਧ ਸੰਗਤ। ਸਭ ਤੋਂ ਵੱਡੀ ਗੱਲ ਹੁੰਦੀ ਹੈ ਜਾਣਕਾਰੀ, ਤੇ ਜਾਣਕਾਰੀ ਦੇ ਨਾਲ ਇੱਕ ਵੱਡੀ ਲੋੜ ਹੁੰਦੀ ਹੈ ਪ੍ਰਤੀਤ, ਕਦਰ। ਕਈ ਵਾਰੀ ਕਿਸੇ ਮਨੁੱਖ ਕੋਲ ਹੀਰਾ ਹੁੰਦਾ ਹੈ, ਹੀਰਾ, ਪਰ ਉਹਨੂੰ ਜਾਣਕਾਰੀ ਨਹੀਂ ਹੈ, ਤੇ ਜੇ ਉਹਨੂੰ ਜਾਣਕਾਰੀ ਨਹੀਂ ਹੈ ਤੇ ਉਹਨੂੰ ਕਦਰ ਵੀ ਨਹੀਂ ਹੈ। ਉਹਦੇ ਵਾਸਤੇ ਉਹ ਹੀਰੇ ਦੀ ਕੋਈ ਵੈਲਿਊ ਨਹੀਂ। ਹੋ ਸਕਦਾ ਇੰਨਾ ਕੁ ਸਮਝੇਗਾ ਵੀ ਇਹ ਬੜਾ ਖੂਬਸੂਰਤ ਜਿਹਾ ਪੱਥਰ ਹੈ, ਬੜਾ ਚਮਕਦਾ ਹੈ, ਵੇਖਣ ਨੂੰ ਬੜਾ ਸੋਹਣਾ ਲੱਗਦਾ, ਪਰ ਬੇਸਿਕਲੀ ਉਹਦੀ ਵੈਲਿਊ ਕੀ ਹੈ ਉਹਨੂੰ ਨਹੀਂ ਪਤਾ। ਇਸ ਵਾਸਤੇ ਨਾ ਉਹਨੂੰ ਗਿਆਨ ਹੈ ਤੇ ਨਾ ਉਹਨੂੰ ਪ੍ਰਤੀਤ ਹੈ। ਉਹ ਹੀਰਾ ਰੁਲ ਜਾਏਗਾ ਸਾਧ ਸੰਗਤ। ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਕੌਤਕ ਵਰਤਾ ਕੇ ਸਾਨੂੰ ਇਹੀ ਸਿੱਖਿਆ ਦਿੱਤੀ ਸੀ ਨਾ ਜੀ। ਪਾਟਲੀ ਪੁੱਤਰ ਦੀ ਧਰਤੀ, ਜਿਹਨੂੰ ਅੱਜ ਅਸੀਂ ਸ਼੍ਰੀ ਪਟਨਾ ਸਾਹਿਬ ਕਹਿੰਦੇ ਹਾਂ, ਕਲਗੀਧਰ ਪਾਤਸ਼ਾਹ ਜੀ ਦਾ ਪ੍ਰਕਾਸ਼ ਸਥਾਨ। ਉੱਥੇ ਪਹਿਲਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਚਰਨ ਪਾਏ, ਫਿਰ ਧੰਨ ਗੁਰੂ ਤੇਗ ਬਹਾਦਰ ਹਜ਼ੂਰ ਮਹਾਰਾਜ ਗਏ ਉੱਥੇ। ਉਹੀ ਘਰ ਸਾਲਸਰਾਏ ਜੌਹਰੀ ਦਾ, ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਮਿਲੇ ਸੀ। ਤੇ ਫਿਰ ਉਸੇ ਘਰ ਵਿੱਚ ਧੰਨ ਕਲਗੀਆਂ ਵਾਲੇ ਸਾਹਿਬ ਜੀ ਪ੍ਰਗਟ ਹੋਏ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸ਼੍ਰੀ ਪਟਨਾ ਸਾਹਿਬ। ਤੇ ਜੋ ਉੱਥੇ ਘਟਿਆ ਸੀ ਉਹ ਬਹੁਤ ਕੀਮਤੀ ਹੈ ਸਾਧ ਸੰਗਤ। ਜਿੱਦਣ ਗੁਰੂ ਨਾਨਕ ਸਾਹਿਬ ਗਏ ਸੀ, ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ ਨੇ ਭਾਈ ਮਰਦਾਨਾ ਜੀ ਨੂੰ ਇੱਕ ਲਾਲ ਦੇ ਕੇ, ਮਤਲਬ ਤੁਸੀਂ ਸਾਰੇ ਜਾਣਦੇ ਹੋ ਕੈਟਾਗਰੀ ਹੈ ਪੱਥਰਾਂ ਦੀ, ਲਾਲ ਹੈ, ਪੰਨਾ ਹੈ, ਹੀਰਾ ਹੈ, ਤੋ ਬਹੁਤ ਕੀਮਤੀ ਹੀਰਾ ਹੈ ਉਹ। ਤੇ ਗੁਰੂ ਸਾਹਿਬ ਜੀ ਭੇਜਦੇ ਆ, ਮਰਦਾਨਾ ਜੀ ਇਹਨੂੰ ਵੇਚਣਾ ਨਹੀਂ ਹੈ, ਤੇ ਜਾਓ ਬਾਜ਼ਾਰ ਵਿੱਚ ਪਤਾ ਕਰਕੇ ਆਓ ਵੀ ਇਹਦੀ ਕੀਮਤ ਕੀ ਹੈ। ਹੁਣ ਇਹ ਸਿੱਖਿਆ ਸਾਡੇ ਵਾਸਤੇ ਹੈ ਸਾਧ ਸੰਗਤ ਜੀ। ਜਿਨ੍ਹਾਂ ਨੂੰ ਜਾਣਕਾਰੀ ਨਹੀਂ ਸੀ, ਮਰਦਾਨਾ ਜੀ ਗਏ ਆ ਜੀ ਮਨਿਆਰੀ ਵਾਲੇ ਕੋਲ, ਪੰਸਾਰੀ ਵਾਲੇ ਕੋਲ, ਜਿਨ੍ਹਾਂ ਨੂੰ ਕੁਛ ਵੀ ਨਹੀਂ ਪਤਾ ਵੀ ਇਹ ਚੀਜ਼ ਕੀ ਹੈ। ਕੋਈ ਸਬਜ਼ੀ ਵਾਲਾ, ਕੋਈ ਫਲਾਂ ਵਾਲਾ, ਉਹ ਕਹਿੰਦਾ ਕਾਹਦੀ ਕੀਮਤ, ਵੈਸੇ ਤੂੰ ਆਇਆ, ਇਹ ਪੱਥਰ ਬੜਾ ਸੋਹਣਾ ਹੈ, ਕੋਈ ਸੇਬ ਲੈ ਜਾ, ਕੋਈ ਸੰਤਰਾ ਲੈ ਜਾ, ਕੋਈ ਮੂਲੀ ਲੈ ਜਾ, ਕੋਈ ਗਾਜਰ ਲੈ ਜਾ, ਇਹਦੇ ਕੀ ਮੁੱਲ ਹੈ, ਇਹ ਤੇ ਪੱਥਰ ਹੈ। ਕੋਈ ਕਰਿਆਨੇ ਵਾਲਾ, ਬਜਾਜੀ ਵਾਲਾ, ਮਨਿਆਰੀ ਵਾਲਾ, ਪੰਸਾਰੀ ਵਾਲਾ, ਉਹ ਕੀ ਜਾਣੇ ਸਾਧ ਸੰਗਤ ਜੀ।
ਹਰੇਕ ਨੇ ਆਪੋ ਆਪਣੇ ਅੰਦਾਜ਼ੇ ਨਾਲ ਕਿਹਾ ਵੀ ਚੱਲ ਤੂੰ ਮੁੱਠੀ ਭਰ ਖੰਡ, ਚੀਨੀ, ਗੁੜ ਲੈ ਜਾ, ਕੁਛ ਲੈ ਜਾ, ਵੈਸੇ ਅਸੀਂ ਕੀ ਕਰਨਾ ਇਹਨੂੰ। ਪਰ ਮਰਦਾਨਾ ਜੀ ਪੁੱਛਦੇ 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 ਉਹਨਾਂ ਕੋਲ ਗਏ ਜਿਨ੍ਹਾਂ ਨੂੰ ਜਾਣਕਾਰੀ ਸੀ। ਜ਼ੋਹਰੀ, ਜ਼ੋਹਰੀ ਮਤਲਬ ਪਰਖਣ ਵਾਲਾ, ਪਾਰਖੂ, ਸਮਝ ਹੈ ਜਿਹਨੂੰ ਕਿ ਇਹ ਸਧਾਰਨ ਪੱਥਰ ਨਹੀਂ ਹੈ, ਇਹ ਬਹੁਤ ਅਨਮੋਲ ਚੀਜ਼ ਹੈ। ਤੇ ਉਹਨਾਂ ਨੂੰ ਵੀ ਪੁੱਛਿਆ ਵੀ ਇਹਦੀ ਕੀਮਤ ਕੀ ਹੈ, ਤੇ ਉਹ ਅੱਗੋਂ ਸਾਲਸ ਰਾਏ ਜ਼ੋਹਰੀ ਕਹਿੰਦੇ ਆ ਵੀ ਮੈਂ ਇਹਦੀ ਕੀਮਤ ਨਹੀਂ ਦੱਸ ਸਕਦਾ, ਮੇਰੇ 'ਚ ਸਮਰੱਥਾ ਨਹੀਂ ਹੈ, ਬਹੁਤ ਕੀਮਤੀ ਸ਼ੈ ਹੈ, ਮੈਂ ਦਰਸ਼ਨ ਕਰਨ ਦੀ ਭੇਟਾ ਦਿੰਦਾ 100 ਟਕਾ, ਜਿਹੜੀ ਵੀ ਉਸ ਵੇਲੇ ਕਰੰਸੀ ਸੀ। ਇਹ ਲਿਆ ਕਿੱਥੋਂ ਹੈ? ਤੇ ਮਰਦਾਨਾ ਜੀ ਨੇ ਕਿਹਾ ਸੀ ਇਹਦੇ ਮਾਲਕ ਗੁਰੂ ਨਾਨਕ ਸਾਹਿਬ ਨੇ। ਇਹ ਸਾਲਸ ਰਾਏ ਜ਼ੋਹਰੀ ਨਾਲ ਆ ਗਿਆ ਕਿ ਜਿਨ੍ਹਾਂ ਕੋਲ ਐਡਾ ਕੀਮਤੀ ਲਾਲ ਹੈ ਉਹ ਕੌਣ ਨੇ, ਮੈਂ ਦਰਸ਼ਨ ਤੇ ਕਰਾਂ। ਤੇ ਉਹ ਝੁਕ ਝੁਕ ਕੇ ਸਲਾਮਾਂ ਕਰਦਾ ਵੀ ਇਹ ਬਹੁਤ ਅਨਮੋਲ ਚੀਜ਼ ਹੈ, ਇਹ ਬੇਸ਼ਕੀਮਤੀ ਚੀਜ਼ ਹੈ, ਇਹ ਮੈਂ ਖਰੀਦ ਨਹੀਂ ਸਕਦਾ, ਇਹਦੀ ਕੀਮਤ ਨਹੀਂ ਅਦਾ ਕਰ ਸਕਦਾ। ਮਰਦਾਨਾ ਜੀ ਇਹ ਸਾਰਾ ਕੌਤਕ ਵੇਖਦੇ ਆ, ਗੁਰੂ ਨਾਨਕ ਸਾਹਿਬ ਵਰਤਾਉਂਦੇ ਆ ਤੇ ਸਮਝ ਸਾਨੂੰ ਦੇ ਰਹੇ ਆ। ਜਿੰਨੀ ਦੇਰ ਮਨੁੱਖ ਨੂੰ ਜਾਣਕਾਰੀ ਨਹੀਂ ਹੈ, ਗਿਆਨ ਨਹੀਂ ਹੈ, ਨਾ ਉਹਨੇ ਸੁਣਿਆ ਹੈ, ਨਾ ਉਹਨੇ ਸਮਝਿਆ ਹੈ, ਉਨੀ ਦੇਰ ਪ੍ਰਤੀਤ ਹੀ ਨਹੀਂ ਆਉਂਦੀ। ਤਾਂ ਸਭ ਤੋਂ ਪਹਿਲਾਂ ਕੀ ਹੈ? ਸੁਣਨਾ, ਸਮਝਣਾ, ਜਾਣਨਾ, ਫਿਰ ਸਾਨੂੰ ਪ੍ਰਤੀਤ ਆਉਂਦੀ ਹੈ ਵੀ ਗੁਰੂ ਸਾਹਿਬ ਨੇ ਦਿੱਤਾ ਕੀ ਸਾਨੂੰ। ਸਾਧ ਸੰਗਤ, ਗੱਲ ਸਿਰਫ ਉਸ ਪੱਥਰ ਦੀ ਨਹੀਂ ਹੈ। ਜੋ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੱਕ ਸਾਨੂੰ ਮਿਲ ਰਿਹਾ, ਉਹ ਕੀ ਹੈ? ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਓ। ਜੇ ਤੇ ਸਾਧ ਸੰਗਤ ਅਸੀਂ ਸੁਣਿਆ ਹੈ, ਜਾਣਿਆ ਹੈ, ਤੇ ਫਿਰ ਤੇ ਸਾਨੂੰ ਕਦਰ ਹੈ ਵੀ ਗੁਰੂ ਸਾਹਿਬ ਜੀ ਨੇ ਜੋ ਸਾਨੂੰ ਦਿੱਤਿਆ, ਗੁਰੂ ਦੁਆਰਾ ਹੋਏ ਸੋਝੀ ਪਾਇਸੀ। ਜੋ ਮਹਾਰਾਜ ਨੇ ਮਨੁੱਖਤਾ ਨੂੰ ਦਿੱਤਾ ਉਹ ਅਨਮੋਲ ਹੈ, ਉਹਦੀ ਕੋਈ ਕੀਮਤ ਨਹੀਂ ਅਦਾ ਕਰ ਸਕਦਾ। ਤੇ ਜਿਨ੍ਹਾਂ ਨੂੰ ਨਹੀਂ ਪਤਾ, ਜਾਣਕਾਰੀ ਨਹੀਂ ਹੈ, ਉਹਨਾਂ ਬਾਰੇ ਬਾਬਾ ਕਬੀਰ ਜੀ ਇੱਕ ਬਚਨ ਕਹਿੰਦਾ ਨਾ ਜੀ, ਲੋਗ ਜਾਣੈ ਇਹ, ਬੋਲੋ ਨਾ ਸਾਰੇ, ਲੋਗ ਜਾਣੈ ਇਹ ਗੀਤ ਹੈ। ਮੈਂ ਕੱਲ੍ਹ ਵੀ ਅਰਜ਼ ਕੀਤੀ ਸੀ, ਉਹ ਕੀ ਕਹਿਣਗੇ? ਆਵਾਜ਼, ਅੰਦਾਜ਼, ਸਾਜ਼, ਗੁਰੂ ਕੀ ਬੋਲ ਰਿਹਾ ਨਹੀਂ ਪਤਾ। ਜ਼ੋਹਰੀ ਨੂੰ ਪਤਾ ਹੈ ਕਿ ਕਿੰਨਾ ਅਨਮੋਲ ਹੈ, ਬੇਸਮਝ ਨੂੰ ਨਹੀਂ ਪਤਾ ਕਿ ਕੀ ਮਿਲ ਰਿਹਾ ਸਾਨੂੰ। ਸੋ ਸਭ ਤੋਂ ਪਹਿਲਾਂ ਸਾਧ ਸੰਗਤ ਅਸੀਂ ਜਾਣੀਏ ਕਿ ਸਤਿਗੁਰੂ ਜੀ ਨੇ ਕੀ ਦਿੱਤਾ ਸੀ। ਇਹ ਤੇ ਰੱਬ ਦੀਆਂ ਬਾਤਾਂ, ਇਹ ਤੇ ਰੱਬ ਨਾਲ ਬਾਤਾਂ ਨੇ, ਇਹ ਤੋਂ ਬ੍ਰਹਮ ਵਿਚਾਰ।
ਇਹ ਸਿਰਫ ਅੰਦਾਜ਼ ਨਹੀਂ ਹੈ, ਸਾਜ਼ ਨਹੀਂ ਹੈ, ਆਵਾਜ਼ ਨਹੀਂ ਹੈ ਸਾਧ ਸੰਗਤ, ਇਹ ਰੱਬ ਬੋਲ ਰਿਹਾ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਇਹ ਤੇ ਆਪ ਬੋਲ ਰਹੇ ਰੱਬ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਹੁਣ ਸਾਧ ਸੰਗਤ, ਜਿੱਦਣ ਸਾਨੂੰ ਪਤਾ ਲੱਗ ਗਿਆ ਨਾ ਕਿ ਜੋ ਗੁਰੂ ਨੇ ਦਿੱਤਾ ਹੈ ਉਹ ਅਨਮੋਲ ਹੈ, ਉਦਣ ਅਸੀਂ ਹੱਥੋਂ ਨਹੀਂ ਛੱਡਾਂਗੇ। ਜਿਹੜੀ ਚੀਜ਼ ਦੀ ਕੀਮਤ, ਮਸਕੀਨ ਸਾਹਿਬ ਜੀ ਦੇ ਮੈਂ ਬਚਨ ਸੁਣੇ, ਉਹ ਕਹਿੰਦੇ ਮੈਂ ਅਰਬ ਦੇਸ਼ ਵਿੱਚ ਗਿਆ ਤੇ ਮੈਨੂੰ ਕਿਸੇ ਨੇ ਮਾਲਾ ਦਿੱਤੀ। ਮਸਕੀਨ ਜੀ ਕਹਿੰਦੇ ਮੈਨੂੰ ਕੋਈ ਬਹੁਤਾ ਵਾਹ ਨਹੀਂ ਸੀ ਮਾਲਾ ਦੇ ਨਾਲ, ਤੇ ਉਹ ਬੜੇ ਚਮਕਣੇ ਜੇ ਉਹਨੂੰ ਲੱਗੇ ਹੋਏ ਸੀ ਮੋਤੀ ਜੇ, ਤੇ ਉਹ ਕਦੀ ਕਿਤੇ ਪਈ ਰਹਿ ਜਾਣੀ, ਜਿੱਥੋਂ ਮੈਂ ਆਉਣਾ ਕਿਸੇ ਨੇ ਬਾਅਦ ਚ ਦੇਣੀ। ਮਸਕੀਨ ਸਾਹਿਬ ਜੀ ਉੱਥੇ ਰਹਿ ਗਈ ਸੀ, ਉੱਥੇ ਕਈ ਵਾਰੀ ਉਹ ਗੁਆਚੀ ਤੇ ਕਈ ਵਾਰੀ ਦੇਣ ਵਾਲਿਆਂ ਨੇ ਕਿਹਾ ਜੀ ਸਾਡੇ ਘਰ ਛੱਡ ਗਏ ਸੀ, ਉੱਥੇ ਪਈ ਰਹਿ ਗਈ। ਕੋਈ ਬਹੁਤਾ ਲਗਾਓ ਨਹੀਂ ਸੀ ਉਸ ਪਾਸੇ ਵੀ ਮਾਲਾ ਦਾ ਜ਼ਰੀਆ ਤੇ ਇਹ ਤੇ ਪਹਿਲੀ ਕਲਾਸ ਵਾਲੇ ਵਾਸਤੇ ਲੋੜ ਹੈ ਨਾ ਜੀ। ਮਸਕੀਨ ਸਾਹਿਬ ਜੀ ਕਹਿੰਦੇ ਵੀ ਇੱਕ ਦਿਨ ਕੋਈ ਜੌਹਰੀ ਮਿਲ ਗਿਆ ਤੇ ਉਹ ਕਹਿੰਦਾ ਵੀ ਤੁਹਾਨੂੰ ਪਤਾ ਵੀ ਇਹ ਕਿੱਡੀ ਕੀਮਤੀ ਚੀਜ਼ ਹੈ, ਇਹ ਬਹੁਤ ਕੀਮਤੀ ਹੀਰੇ ਨੇ, ਬਹੁਤ ਜ਼ਿਆਦਾ ਕੀਮਤੀ ਨੇ ਜਿਨ੍ਹਾਂ ਦੀ ਇਹ ਮਾਲਾ ਹੈ। ਤੇ ਕਹਿੰਦੇ ਜਿੱਦਣ ਪਤਾ ਲੱਗ ਗਿਆ ਨਾ ਸਾਰਿਆਂ ਨੂੰ, ਤੇ ਫਿਰ ਗੁਆਚੀ ਲੱਭੀ ਨਹੀਂ ਉਹ। ਹੁਣ ਸਮਝ ਆ ਗਈ ਨਾ ਜੀ, ਜਿਹਦੇ ਹੱਥ ਲੱਗੀ ਉਹਨੇ ਸਾਂਭ ਲਈ। ਹੁਣ ਗੁਰੂ ਸਾਹਿਬ ਜੀ ਨੇ ਜੋ ਸਾਨੂੰ ਦਿੱਤਾ, ਪੂਰੀ ਵਿਚਾਰਧਾਰਾ, ਪੂਰੀ ਜੀਵਨ ਜੁਗਤ, ਪੂਰੀ ਰਹਿਤ ਬਹਿਤ, ਪੂਰੀ ਮਾਨ ਮਰਿਆਦਾ, ਜੋ ਸੰਜਮ ਸਹਿਜ ਸਤਿਗੁਰੂ ਜੀ ਨੇ ਸਾਨੂੰ ਦਿੱਤਾ, ਜਿਸ ਦਿਨ ਸਾਨੂੰ ਪਤਾ ਲੱਗ ਗਿਆ ਕਿ ਇਹ ਤੇ ਹੀਰੇ ਨੇ, ਉਸ ਦਿਨ ਅਸੀਂ ਸਾਂਭਾਂਗੇ। ਨਹੀਂ ਤੇ ਕੋਈ ਗੱਲ ਨਹੀਂ ਹੈ, ਇੱਕ ਰੂਟੀਨ ਹੈ, ਇੱਕ ਰਵਾਇਤ ਹੈ, ਅਸੀਂ ਇਕੱਠੇ ਹੋਏ ਪੁਰਬ ਦੇ ਉੱਤੇ ਗੱਲਾਂ ਕੀਤੀਆਂ, ਸਾਂਭਿਆ ਹੈ ਹੀ ਨਹੀਂ, ਪਕੜਿਆ ਹੈ ਨਹੀਂ। ਪਕੜਿਆ ਕਿਹਨਾਂ ਨੇ? ਜਿਹਨਾਂ ਨੂੰ ਪਤਾ ਲੱਗਿਆ ਮੇਰੇ ਹੱਥ 'ਚ ਹੀਰਾ ਹੈ, ਉਹ ਕਹਿੰਦੇ ਨਹੀਂ ਗੁਆਚਣ ਨਹੀਂ ਦੇਣਾ। ਜਿਸ ਚੀਜ਼ ਦੀ ਕੀਮਤ ਦਾ ਅੰਦਾਜ਼ਾ ਹੋ ਜੇ, ਆਹ ਚਾਰ ਪੈਸੇ ਨੇ ਸਾਧ ਸੰਗਤ ਜੀ, ਕੋਈ ਅਨਮੋਲ ਚੀਜ਼ ਨਹੀਂ ਹੈ, ਪਰ ਫਿਰ ਵੀ ਅਸੀਂ 20 ਵਾਰੀ ਆਪਣੇ ਬਟੂਏ ਨੂੰ ਹੱਥ ਮਾਰਦੇ ਹਾਂ ਵੀ ਹੈਗਾ ਮੇਰੇ ਕੋਲ, ਗੁਆਚਿਆ ਤਾਂ ਨਹੀਂ ਕਿਤੇ, ਰਹਿ ਤੇ ਨਹੀਂ ਗਿਆ। ਅੱਜ ਹਰ ਬੰਦੇ ਦੀ ਜ਼ਰੂਰਤ ਬਣ ਗਈ ਮੋਬਾਈਲ, ਹੈ ਨਾ। 100 ਵਾਰੀ ਵੇਖਦੇ ਹਾਂ ਵੀ ਭਾਈ ਤੁਰਨ ਲੱਗਿਆਂ ਗੱਡੀ 'ਚ ਤੇ ਨਹੀਂ ਰਹਿ ਗਿਆ, ਸਫ਼ਰ ਕਰਦਿਆਂ ਤੇ ਨਹੀਂ ਰਹਿ ਗਿਆ ਕਿਤੇ। ਕਦਰ ਹੈ ਨਾ ਸਾਨੂੰ ਉਸਦੀ। ਜੋ ਜੋ ਕੁਛ ਗੁਰੂ ਸਾਹਿਬ ਜੀ ਦੇ ਰਹੇ ਆ, ਇੱਕ ਬਚਨ ਸਾਹਿਬ ਨੇ ਬਾਣੀ 'ਚ ਬਖਸ਼ਿਆ, ਹਰ ਕੇ ਨਾਮ ਕੇ ਵਿਆਪਾਰੀ। ਮਹਾਰਾਜ ਕਹਿੰਦੇ ਵੀ ਵਣਜ ਕਰਨ ਵਾਲੇ ਨੂੰ ਨਾ ਪਤਾ ਲੱਗ ਜਾਂਦਾ ਵੀ ਇਹਦੀ ਕੀਮਤ ਕੀ ਹੈ, ਦੂਜੇ ਬੰਦੇ ਨੂੰ ਨਹੀਂ ਪਤਾ। ਤੇ ਜਦੋਂ ਮੈਂ ਇਹ ਪੰਕਤੀ ਕਦੀ ਸੁਣਦਾ ਨਾ ਜੀ, ਤੇ ਮੈਨੂੰ ਬਚਪਨ ਚੇਤੇ ਆ ਜਾਂਦਾ ਹੈ। ਆਪਾਂ ਸਾਰੇ ਬਚਪਨ ਚੋਂ ਗੁਜ਼ਰੇ ਹਾਂ। ਬਚਪਨ ਵਿੱਚ ਸਭ ਤੋਂ ਪਿਆਰੀ ਖੇਡ ਕੀ ਹੁੰਦੀ ਸੀ?
ਖਾਸ ਕਰਕੇ ਨਾ ਜੀ ਪਿੰਡਾਂ ਵਿੱਚ ਅਸੀਂ ਜੋ ਮਹਿਸੂਸ ਕੀਤਾ, ਰੇਤੇ ਦੇ ਢੇਰ ਦੇ ਉੱਤੇ ਛਾਲਾਂ ਮਾਰਨੀਆਂ, ਮਿੱਟੀ ਵਿੱਚ ਖੇਲਣਾ, ਮਨ ਭਾਉਂਦੀਆਂ ਵਸਤਾਂ ਕੀ ਇਕੱਠਾ ਕਰਦਾ ਸੀ ਜੀ? ਇੱਦਾਂ ਹੀ ਕਰਦੇ ਆ ਸਾਰੇ ਬੱਚੇ, ਗੀਟੀਆਂ, ਪੱਥਰ, ਜੋ ਕੁਝ ਮਿੱਟੀ 'ਚ ਰੇਤੇ 'ਚ ਮਿਲਿਆ। ਕਦੀ ਤੁਸੀਂ ਬੱਚੇ ਨੂੰ ਸਮੁੰਦਰ ਦੇ ਕਿਨਾਰੇ ਲੈ ਜਾਓ, ਕੀ ਇਕੱਠਾ ਕਰੇਗਾ ਉੱਥੋਂ? ਘੋਗੇ, ਸਿੱਪੀਆਂ ਸਾਂਭ ਸਾਂਭ ਕੇ ਰੱਖੇਗਾ। ਇਹ ਬੜਾ ਸੋਹਣਾ, ਇਹ ਚਿੱਟਾ ਜਿਹਾ ਹੈ, ਇਹ ਕਾਲਾ ਜਿਹਾ ਹੈ। ਹੁਣ ਉਹਦੀ ਰੁਚੀ ਹੈ ਨਾ ਜੀ। ਇੱਦਾਂ ਹੀ ਸੀ ਬਚਪਨ ਸਾਰਿਆਂ ਦਾ। ਜਿਹੜੀ ਚੀਜ਼ ਸੋਹਣੀ ਲੱਗ ਗਈ, ਉਹਦਾ ਰੰਗ ਪ੍ਰਭਾਵਿਤ ਕੀਤਾ। ਕਈ ਵਾਰੀ ਤੇ ਮਾਂ ਪਿਓ ਸੁੱਤਿਆਂ ਦੀਆਂ ਜੇਬਾਂ ਚੋਂ ਕੱਢ ਕੇ ਸੁੱਟਦੇ ਆ, ਉਹਨਾਂ ਨੂੰ ਪਤਾ ਵੀ ਐਵੇਂ ਹੀ ਅਜਾਈਂ ਚੁੱਕੀ ਫਿਰ ਰਿਹਾ। ਪਰ ਉਦੋਂ ਐਂ ਲੱਗਦਾ ਸੀ ਵੀ ਅਮੀਰੀ ਇਸੇ ਵਿੱਚ ਹੈ, ਮੈਨੂੰ ਤੇ ਕਾਲਾ ਜਿਹਾ ਪੱਥਰ ਲੱਭ ਗਿਆ, ਮੈਨੂੰ ਤੇ ਚਿੱਟਾ ਦੁੱਧ ਵਰਗਾ ਲੱਭ ਗਿਆ, ਮੈਨੂੰ ਧਾਰੀ ਵਾਲਾ ਲੱਭ ਗਿਆ। ਤੇ ਬਚਪਨ ਕਹਿੰਦਾ ਸੀ ਵੀ ਨਹੀਂ, ਇਹ ਬਹੁਤ ਕੀਮਤੀ ਸ਼ੈ ਹੈ, ਇਹਨੂੰ ਨਹੀਂ ਮੈਂ ਗਵਾਚਣ ਦੇਣਾ। ਕਈ ਚੀਜ਼ਾਂ ਐਸੀਆਂ ਸੀ ਜੀ, ਮੈਨੂੰ ਤੁਹਾਡਾ ਤਾਂ ਮੈਨੂੰ ਪਤਾ ਨਹੀਂ, ਆਪਣੇ ਬਚਪਨ ਦਾ ਪਤਾ ਕਿ ਕਿਤਾਬਾਂ ਦੀਆਂ ਕਾਗਜ਼ਾਂ ਦੇ ਵਿੱਚ ਸਾਂਭ ਸਾਂਭ ਕੇ ਰੱਖਣੀਆਂ, ਇਹ ਚੀਜ਼ ਲੱਭ ਗਈ ਹੈ, ਸ਼ਾਇਦ ਇਹੀ ਅਨਮੋਲ ਚੀਜ਼ ਹੈ। ਹੌਲੀ ਹੌਲੀ ਜਦੋਂ ਸਮਝ ਆਈ, ਕੀ ਕੀਤਾ, ਉਹ ਘੋਗੇ, ਸਿੱਪੀਆਂ, ਪੱਥਰ, ਉਹ ਨਿੱਕੇ ਨਿੱਕੇ ਪੱਤੇ ਵੀ ਸਾਂਭ ਕੇ ਰੱਖਣੇ, ਰੁੱਖਾਂ ਦੇ ਪੱਤੇ ਨਾ ਕਿਤਾਬਾਂ 'ਚ ਪਾ ਕੇ ਰੱਖਣੇ। ਫਿਰ ਉਹ ਛੁੱਟ ਗਏ। ਫਿਰ ਮਾਂ ਪਿਓ ਕੋਲੋਂ ਕੀ ਮੰਗਣ ਲੱਗ ਪਏ ਜੀ? 50 ਪੈਸੇ, ਰੁਪਈਆ, ਸਿੱਕੇ ਹੀ ਮਿਲਦੇ ਹੁੰਦੇ ਸੀ ਸਾਨੂੰ, 25 ਪੈਸੇ, 50 ਪੈਸੇ ਜਾਂ ਵੱਧ ਤੋਂ ਵੱਧ ਰੁਪਈਆ। ਫਿਰ ਹੌਲੀ ਹੌਲੀ ਪਤਾ ਲੱਗਿਆ ਨਹੀਂ ਨਹੀਂ, ਇਹਦੇ ਨਾਲ ਕੁਛ ਨਹੀਂ ਬਣਦਾ, 5 ਰੁਪਈਏ, 10 ਰੁਪਈਏ। ਫਿਰ ਪਤਾ ਲੱਗਿਆ ਨਹੀਂ, 10 ਨਾਲ ਵੀ ਕੁਛ ਨਹੀਂ ਬਣਦਾ, 100। ਤੇ ਫਿਰ 100 ਤੋਂ ਅੱਗੇ ਅੱਗੇ ਵੱਧਦੇ ਵੱਧਦੇ ਡਾਲਰਾਂ ਵੱਲ ਨੂੰ ਤੁਰ ਪਏ। ਹੁਣ ਕੋਈ ਕਹੇ ਵੀ ਤੇਰੇ ਗੀਟੇ ਤੇ ਪੱਥਰ ਕਿੱਥੇ ਆ, ਇਹ ਕਹਾਂਗੇ ਛੱਡ, ਫਜ਼ੂਲ ਹੈ, ਵਗਾ ਕੇ ਸੁੱਟ ਦਿੱਤੇ, ਹੁਣ ਨਹੀਂ ਇਕੱਠੇ ਕਰਾਂਗੇ। ਹੁਣ ਤੁਸੀਂ ਸਮੁੰਦਰ ਦੇ ਕਿਨਾਰੇ ਜਾਓ, ਤੁਸੀਂ ਘੋਗੇ ਸਿੱਪੀਆਂ ਲੈ ਕੇ ਨਹੀਂ ਆਓਗੇ, ਸਾਂਭ ਸਾਂਭ ਕੇ ਜੇਬ 'ਚ ਨਹੀਂ ਰੱਖੋਗੇ। ਡਿਵੈਲਪ ਹੋ ਗਈ ਨਾ ਬੁੱਧੀ, ਸਮਝ ਆਈ ਤੇ ਉਹ ਸਭ ਕੁਝ ਛੁੱਟ ਗਿਆ। ਹੁਣ ਕੀ ਇਕੱਠੇ ਕਰਦਾ ਜੀ? ਆਹ ਇੱਥੇ ਸੋਨਾ ਹੈ, ਇੰਨੇ ਡਾਲਰ ਨੇ। ਗੁਰੂ ਸਾਹਿਬ ਜੀ ਕਹਿੰਦੇ ਵੀ ਇਸੇ ਤਰ੍ਹਾਂ ਜਦੋਂ ਸਮਝ ਆਉਂਦੀ ਹੈ ਨਾ ਜੀ, ਤੇ ਫਿਰ ਨਾਮ ਦੇ ਵਪਾਰੀ ਘੋਗੇ ਸਿੱਪੀਆਂ ਨਹੀਂ ਇਕੱਠੇ ਕਰਦੇ, ਉਹ ਫਿਰ ਨਾਮ ਅਮੋਲਕ ਰਤਨ ਨੂੰ ਪਕੜ ਕੇ ਰੱਖਦੇ ਆ, ਗੁਰੂ ਦੀ ਦਿੱਤੀ ਹੋਈ ਦਾਤ ਨੂੰ ਸਾਂਭਦੇ ਆ, ਬਾਕੀ ਸਭ ਕੁਝ ਛੱਡ ਦਿੰਦੇ। ਮੰਨ ਲਓ ਇਸ ਹੱਥ ਵਿੱਚ ਘੋਗੇ ਸਿੱਪੀਆਂ ਸੀ, ਇੱਧਰ ਹੀਰਾ ਹੱਥ 'ਚ ਆ ਗਿਆ, ਮਤਲਬ ਇਹ ਫਜ਼ੂਲ ਚੀਜ਼ ਸੀ, ਇੱਧਰ ਕੀਮਤੀ ਚੀਜ਼ ਆ ਗਈ, ਤੇ ਵਗਾ ਕੇ ਸੁੱਟ ਕੇ ਆਪਾਂ ਕੀਮਤੀ ਨੂੰ ਫੜਾਂਗੇ ਨਾ ਜੀ। ਇਸੇ ਤਰ੍ਹਾਂ ਜੋ ਗੁਰੂ ਸਾਹਿਬ ਜੀ ਨੇ ਸਾਨੂੰ ਦਿੱਤਾ, ਜਿੱਦਣ ਸਾਨੂੰ ਇਹਦੀ ਕਦਰ ਪਤਾ ਲੱਗ ਗਈ, ਭਾਵੇਂ ਉਹ ਅੰਮ੍ਰਿਤ ਦੇ ਰਾਹੀਂ ਦਿੱਤਾ, ਭਾਵੇਂ ਉਹ ਸ਼ਬਦ ਦੇ ਰਾਹੀਂ ਦਿੱਤਾ, ਉਹ ਜੀਵਨ ਦੀ ਰਹਿਤ ਬਹਿਤ ਦੇ ਰਾਹੀਂ ਦਿੱਤਾ, ਜਿਸ ਦਿਨ ਸਾਨੂੰ ਇਹਦੀ ਕਦਰ ਪਤਾ ਲੱਗ ਗਈ, ਇੱਧਰਲੀ ਫਜ਼ੂਲ ਸਭ ਕੁਝ ਛੁੱਟ ਜਾਏਗਾ ਤੇ ਗੁਰੂ ਦੀ ਦਿੱਤੀ ਮੱਤ ਆਪਣੇ ਆਪ ਸਾਂਭ ਲਵਾਂਗੇ।